ਨਾ ਸਵਾਲ ਬਣ ਕੇ ਮਿਲਾ ਕਰੋ, ਨਾ ਜਵਾਬ ਬਣ ਕੇ ਮਿਲਾ ਕਰੋ, ਨਾ ਸਵਾਲ ਬਣ ਕੇ ਮਿਲਾ ਕਰੋ, ਨਾ ਜਵਾਬ ਬਣ ਕੇ ਮਿਲਾ ਕਰੋ। ਪਹਿਲਾਂ ਮੈਨੂੰ ਹਨਾ ਤਰਲੇ ਲੈਣੇ ਪੈਂਦੇ ਸੀ, ਟਾਈਮ ਮੰਗਣਾ ਪੈਂਦਾ ਸੀ, ਹੁਣ ਮੈਨੂੰ ਮੰਗਣ ਦੀ ਲੋੜ ਨਹੀਂ ਪੈਂਦੀ ਕਿ ਇੰਨਾ ਕੁ ਮੇਰੇ ਉਸਤਾਦ ਜੀ ਦਾ ਮੇਰੇ ਉੱਤੇ ਕਰਮ ਹੋ ਗਿਆ ਕਿ ਮੈਂ ਜਿੱਥੇ ਖੜ੍ਹ ਜਾਂਦਾ ਹਾਂ ਕਿ ਲੋਕ ਮੈਨੂੰ ਆਪ ਕਹਿੰਦੇ ਨੇ ਕਿ ਤੂੰ ਗਾ ਕੁਛ, ਭਾਵੇਂ ਇੱਕ ਦੋ ਮਿੰਟ ਵਾਸਤੇ ਸੁਣਾ, ਤੂੰ ਸੁਣਾ ਜ਼ਰੂਰ।
ਗਲੀਆਂ ਦੇ ਕੱਖਾਂ ਵਾਂਗ ਰੁਲਦੇ ਹਾਂ ਰਹਿੰਦੇ, ਇਹੋ ਸਾਡੀ ਮੌਤ ਦਾ ਸਮਾਨ ਬਣ ਗਈ। ਹੌਲੀ ਹੌਲੀ ਜਦੋਂ ਸਾਡੀ ਜਾਨ ਬਣ ਗਈ, ਉਦੋਂ ਤੋਂ ਹੀ ਸਾਡਾ ਨੁਕਸਾਨ ਬਣ ਗਈ।
ਅੱਜ ਜਿਸ ਫਨਕਾਰ ਦੇ ਨਾਲ ਤੁਸੀਂ ਰੂਬਰੂ ਹੋਣ ਜਾ ਰਹੇ ਹੋ, ਇਹ ਵੀਡੀਓ ਅੱਜ ਤੋਂ ਛੇ ਮਹੀਨੇ ਪਹਿਲਾਂ ਸੋਸ਼ਲ ਮੀਡੀਆ ਤੇ ਬਹੁਤ ਜ਼ਿਆਦਾ ਵਾਇਰਲ ਹੋਈ ਸੀ। ਛੋਟਾ ਜਿਹਾ ਬੱਚਾ ਜਿਹੜਾ ਵਾ ਇਹ ਮਜ਼ਦੂਰੀ ਕਰਦਾ ਸੀ, ਲੇਕਿਨ ਇੱਕ ਸ਼ੌਂਕ ਸੀ ਗਾਉਣ ਦਾ, ਜਿਸ ਕਰਕੇ ਉਸ ਸ਼ੌਂਕ ਨੇ ਹੀ ਇਹਨੂੰ ਗਾਂਹ ਲੈ ਆਂਦਾ।
ਤੇ ਬੀਬਾ ਸਾਡਾ ਦਿਲ ਮੋੜ ਦੇ, ਜੇ ਤੂੰ ਅੱਖੀਆਂ ਦੇ ਸਾਹਮਣੇ ਨਹੀਂ ਰਹਿਣਾ, ਤੇ ਬੀਬਾ ਸਾਡਾ ਦਿਲ ਮੋੜ ਦੇ। ਜਿੰਨੇ ਖਾਨ ਆ ਬਹੁਤ ਸੁਰੀਲਾ ਗਾਉਂਦੇ ਨੇ ਤੇ ਮੈਂ ਚਾਹੁੰਦਾ ਹਾਂ ਕਿ ਮੈਂ ਵੀ ਉਹਨਾਂ ਵਾਂਗ ਗਾਵਾਂ, ਉਹਨਾਂ ਉਹਨਾਂ ਦੇ ਨਾਮ ਵਰਗਾ ਮੇਰਾ ਵੀ ਨਾਮ, ਮੇਰੀ ਵੀ ਉਸ ਤਰ੍ਹਾਂ ਦੀ ਸੇਮ ਪਹਿਚਾਣ ਹੋ। ਇਹ ਸਮੇਂ ਦੇ ਰੰਗ ਆ ਹਨਾ, ਜਿਵੇਂ ਦੇ ਉਹ ਵਿਖਾਈ ਜਾਂਦਾ ਤੇ ਇਨਸਾਨ ਨੂੰ ਵੇਖਣੇ ਪੈਂਦੇ ਆ। ਜੇ ਉਹ ਸਮਾਂ ਚਾਹਵੇ ਤੇ ਇਨਸਾਨ ਨੂੰ ਕੱਖਾਂ 'ਚ ਵੀ ਰੋਲ ਸਕਦਾ, ਸਮਾਂ ਚਾਹਵੇ ਤੇ ਲੱਖਾਂ 'ਚ ਵੀ ਰੋਲ ਸਕਦਾ।
ਪਹਿਲਾਂ ਦੀ ਜ਼ਿੰਦਗੀ ਤੇ ਹੁਣ ਦੀ ਜ਼ਿੰਦਗੀ 'ਚ ਕਿੰਨਾ ਕੁ ਫਰਕ ਹੈ?
ਪਹਿਲਾਂ ਮੈਨੂੰ ਹਨਾ ਤਰਲੇ ਲੈਣੇ ਪੈਂਦੇ ਸੀ, ਟਾਈਮ ਮੰਗਣਾ ਪੈਂਦਾ ਸੀ, ਹੁਣ ਮੈਨੂੰ ਮੰਗਣ ਦੀ ਲੋੜ ਨਹੀਂ ਪੈਂਦੀ ਕਿ ਇੰਨਾ ਕੁ ਮੇਰੇ ਉਸਤਾਦ ਜੀ ਦਾ ਮੇਰੇ ਉੱਤੇ ਕਰਮ ਹੋ ਗਿਆ ਕਿ ਮੈਂ ਜਿੱਥੇ ਖੜ੍ਹ ਜਾਂਦਾ ਹਾਂ ਕਿ ਲੋਕ ਮੈਨੂੰ ਆਪ ਕਹਿੰਦੇ ਨੇ ਕਿ ਤੂੰ ਗਾ ਕੁਛ, ਭਾਵੇਂ ਇੱਕ ਦੋ ਮਿੰਟ ਵਾਸਤੇ ਸੁਣਾ, ਤੂੰ ਸੁਣਾ ਜ਼ਰੂਰ। ਪਹਿਲਾਂ ਮੈਨੂੰ ਹਨਾ ਤਰਲੇ ਲੈਣੇ ਪੈਂਦੇ ਸੀ, ਟਾਈਮ ਮੰਗਣਾ ਪੈਂਦਾ ਸੀ, ਹੁਣ ਮੈਨੂੰ ਮੰਗਣ ਦੀ ਲੋੜ ਨਹੀਂ ਪੈਂਦੀ ਕਿ ਇੰਨਾ ਕੁ ਮੇਰੇ ਉਸਤਾਦ ਜੀ ਦਾ ਮੇਰੇ ਉੱਤੇ ਕਰਮ ਹੋ ਗਿਆ ਕਿ ਮੈਂ ਜਿੱਥੇ ਖੜ੍ਹ ਜਾਂਦਾ ਹਾਂ ਕਿ ਲੋਕ ਮੈਨੂੰ ਆਪ ਕਹਿੰਦੇ ਨੇ ਕਿ ਤੂੰ ਗਾ ਕੁਛ, ਭਾਵੇਂ ਇੱਕ ਦੋ ਮਿੰਟ ਵਾਸਤੇ ਸੁਣਾ, ਤੂੰ ਸੁਣਾ ਜ਼ਰੂਰ।
ਕਿਸ ਤਰ੍ਹਾਂ ਲੱਗੀ ਇਹ ਸਿੰਗਿੰਗ ਇੰਡਸਟਰੀ, ਕਿੱਦਾਂ ਲੱਗੀ?
ਬੜਾ ਵਧੀਆ ਲੱਗਿਆ ਮੈਨੂੰ ਕਿ ਆ ਕੇ ਕਿ ਮਤਲਬ ਹੁਣ ਮੇਰਾ ਇੱਕ ਪੈਸ਼ਨ ਹੀ ਇਹ ਬਣ ਗਿਆ, ਪੈਸ਼ਨ ਵੀ ਉਹ ਜੋ ਵੀ ਸਾਰਾ ਕੁਛ ਹੀ ਹੁਣ ਮੈਨੂੰ ਕਿ ਜੇ ਮੈਂ ਕਮਾਈ ਵੀ ਕਰਦਾ, ਮੈਨੂੰ ਸਿੰਗਿੰਗ ਲਾਈਨ ਤੋਂ ਮੈਨੂੰ ਪੈਸੇ ਵੀ ਮਿਲਦੇ ਆ, ਬਸ ਮੈਨੂੰ ਵਧੀਆ ਲੱਗਿਆ। ਇਸ ਤੋਂ ਵੱਧ ਹੋਰ ਮੈਂ ਕੁਛ ਕਹਿ ਹੀ ਨਹੀਂ ਸਕਦਾ। ਉਹ ਜ਼ਿੰਦਗੀ ਜੀ ਜਿਹੜੀ ਆਉਣ ਤੋਂ ਪਹਿਲਾਂ ਸੀ, ਕਿਉਂਕਿ ਕੋਈ ਵੀ ਸਿੰਗਰ ਹੁੰਦਾ ਆ ਉਹ ਪਹਿਲਾਂ ਘੱਟ ਬਜਟ ਤੇ ਕਰਦਾ ਆ, ਜੋ ਵੀ ਕਰਦਾ, ਜਿਵੇਂ ਜਿਵੇਂ ਬਾਬਾ ਜੀ ਦੀ ਉਸ ਇਨਸਾਨ ਦੇ ਉੱਪਰ ਕਿਰਪਾ ਹੋਈ ਜਾਂਦੀ ਹੈ ਤਾਂ ਫਿਰ ਐਵੇਂ ਐਵੇਂ ਹੀ ਹਨਾ।
ਪਰਿਵਾਰ ਵੱਲੋਂ ਵੀ ਵਾਧੂ ਸਪੋਰਟ ਮਿਲਦੀ ਆ, ਮੇਰੇ ਮੰਮਾ ਵੱਲੋਂ, ਮੇਰੀ ਭੈਣ ਵੱਲੋਂ ਹਨਾ, ਛੋਟੀ ਸਿਸਟਰ ਆ, ਚਾਚੇ ਤਾਇਆਂ ਵੱਲੋਂ ਪੂਰੀ ਸਪੋਰਟ ਮਿਲਦੀ ਆ ਤੇ ਪੂਰੇ ਪਿੰਡ ਵੱਲੋਂ ਬਹੁਤ ਜ਼ਿਆਦਾ ਮੈਨੂੰ ਪਿਆਰ ਮਿਲਦਾ ਆ, ਬਹੁਤ ਸਪੋਰਟ ਮਿਲਦੀ ਆ ਤੇ ਬਹੁਤ thanks ਕਰਦਾ ਕਿ ਮੈਨੂੰ ਇੰਨੇ ਚਾਹਣ ਵਾਲੇ ਬੈਠੇ ਨੇ। ਨੌਜਵਾਨ ਤਾਂ ਪੀੜ੍ਹੀ ਜੀ ਤੁਹਾਨੂੰ ਪਤਾ ਹੀ ਹੈ ਕਿ ਫੈਨ ਸਾਰੇ ਸਿੱਧੂ ਮੂਸੇਵਾਲੇ ਦੇ ਹੀ ਆ। ਬਹੁਤ ਜ਼ਿਆਦਾ thanks ਕਰਦਾ ਜੀ, ਅਗਰ ਤੁਸੀਂ ਮੇਰੇ ਤੇ ਆਪਣੀ ਨਜ਼ਰ ਨਾ ਪਾਈ ਹੁੰਦੀ ਤੇ ਸ਼ਾਇਦ ਮੈਂ ਉੱਥੇ ਹੀ ਅੱਜ ਵੀ ਬਾਲਟੀ ਚੁੱਕਦਾ ਹਨਾ ਹੋਣਾ ਸੀ।
ਇਹ ਤੁਹਾਡੀ ਆਪਦੀ ਲਿਆਕਤ ਆ ਆਕਾਸ਼ ਜੀ, ਅਸੀਂ ਕੌਣ ਹੁੰਦੇ ਕਰਨ ਵਾਲੇ, ਇਹਦੇ ਉਸ ਗੁਰੂ ਸਾਹਿਬ ਦੀ ਕਿਰਪਾ ਵਾ, ਕਿਉਂਕਿ ਹਰੇਕ ਬੰਦੇ ਦੀ ਲਿਆਕਤ ਹੁੰਦੀ ਆ, ਉਹ ਕਿਸੇ ਨਾ ਕਿਸੇ ਦੇ ਜ਼ਰੂਰ ਪਛਾਣੀ ਜਾਂਦੀ ਆ। Khabar hun tak ਚੈਨਲ ਵੇਖ ਰਹੇ ਸਾਰੇ ਦਰਸ਼ਕਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਮੈਂ ਹਾਂ ਤੁਹਾਡਾ ਆਪਣਾ ਕੁਲਦੀਪ ਸੰਦੀਪਾ। ਅੱਜ ਜਿਸ ਫਨਕਾਰ ਦੇ ਨਾਲ ਤੁਸੀਂ ਰੂਬਰੂ ਹੋਣ ਜਾ ਰਹੇ ਹੋ, ਇਸ ਫਨਕਾਰ ਦਾ ਆਵਾਜ਼ ਜਿਹੜੀ ਬਾ ਕਮਾਲ ਆਵਾਜ਼ ਆ, ਬੁਲੰਦ ਆਵਾਜ਼ ਦਾ ਮਾਲਕ ਜਿਸ ਨੂੰ ਅਸੀਂ ਮਿਲਾਉਣ ਜਾ ਰਹੇ ਹਾਂ। ਇਸ ਦੇ ਪਹਿਲਾਂ ਤੁਹਾਨੂੰ ਦੱਸ ਦਈਏ ਇਸ ਜ਼ਿੰਦਗੀ ਬਾਰੇ ਵੀ ਇਸ ਦੀ ਵੀਡੀਓ ਅੱਜ ਤੋਂ ਛੇ ਮਹੀਨੇ ਪਹਿਲਾਂ ਸੋਸ਼ਲ ਮੀਡੀਆ ਤੇ ਬਹੁਤ ਜ਼ਿਆਦਾ ਵਾਇਰਲ ਹੋਈ ਸੀ, ਜਿਹਦੇ ਵਿੱਚ ਇਹ ਛੋਟਾ ਜਿਹਾ ਬੱਚਾ ਜਿਹੜਾ ਵਾ ਇਹ ਮਜ਼ਦੂਰੀ ਕਰਦਾ ਸੀ, ਲੇਕਿਨ ਇੱਕ ਸ਼ੌਂਕ ਸੀ ਗਾਉਣ ਦਾ, ਜਿਸ ਕਰਕੇ ਉਸ ਸ਼ੌਂਕ ਨੇ ਹੀ ਇਹਨੂੰ ਗਾਂਹ ਲੈ ਆਂਦਾ। ਇੱਕ ਵੀਡੀਓ ਕੀਤੀ ਸੀ ਜਿਹਦੇ ਕਰਕੇ ਬਹੁਤ ਜ਼ਿਆਦਾ ਪਾਪੂਲਰ ਹੋਇਆ ਸੀ। ਅੱਜ ਦੁਬਾਰਾ ਤੁਹਾਡੇ ਸਾਹਮਣੇ ਰੂਬਰੂ ਕਰਾਉਣ ਜਾ ਕਰਾਉਣ ਜਾ ਰਹੇ ਹਾਂ ਆਕਾਸ਼ ਖਾਨ ਨੂੰ, ਜਿਹਦਾ ਪਿੰਡ ਪਲਾਸੌਰ ਰਹਿਣ ਵਾਲਾ ਵਾ। ਆਓ ਸਵਾਗਤ ਕਰਦੇ ਹਾਂ ਆਪਣੇ ਚੈਨਲ ਤੇ, ਨਾਲੇ ਗਾਣੇ ਵੀ ਸੁਣਾਂਗੇ। ਬਹੁਤ ਬਹੁਤ ਸਵਾਗਤ ਆਕਾਸ਼ ਖਾਨ।
ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਰ, ਬਹੁਤ ਜ਼ਿਆਦਾ thanks ਤੁਹਾਡਾ ਕਰਦਾ ਹਾਂ ਕਿ ਤੁਸੀਂ ਸਾਡੇ ਦੁਆਰੇ ਆਏ।
ਆਕਾਸ਼ ਖਾਨ, ਪਹਿਲਾਂ ਸਭ ਤੋਂ ਇਹ ਦੱਸੋ ਸਾਡੇ ਦਰਸ਼ਕਾਂ ਨੂੰ ਵੀ ਆਕਾਸ਼ ਖਾਨ ਨਾਂ ਕਿੱਦਾਂ ਪੈ ਗਿਆ?
ਜੀ, ਮੈਂ ਬਹੁਤ ਜ਼ਿਆਦਾ ਸੁਣਦਾ ਹਾਂ ਆਪਣੇ ਮਤਲਬ ਉਸਤਾਦ ਜੀ ਹੁਣਾਂ ਨੂੰ, ਉਸਤਾਦ ਨੁਸਰਤ ਫਤਿਹ ਅਲੀ ਖਾਨ ਸਾਹਿਬ, ਉਹਨਾਂ ਨੂੰ ਬਹੁਤ ਜ਼ਿਆਦਾ ਸੁਣਦਾ ਹਾਂ ਤੇ ਮੇਰੀ ਚਾਹਤ ਵੀ, ਕਿਉਂਕਿ ਜਿੰਨੇ ਖਾਨ ਆ ਬਹੁਤ ਸੁਰੀਲਾ ਗਾਉਂਦੇ ਨੇ ਤੇ ਮੈਂ ਚਾਹੁੰਦਾ ਹਾਂ ਕਿ ਮੈਂ ਵੀ ਉਹਨਾਂ ਵਾਂਗ ਗਾਵਾਂ, ਉਹਨਾਂ ਉਹਨਾਂ ਦੇ ਨਾਮ ਵਰਗਾ ਮੇਰਾ ਵੀ ਨਾਮ, ਮੇਰੀ ਵੀ ਉਸ ਤਰ੍ਹਾਂ ਦੀ ਸੇਮ ਪਹਿਚਾਣ ਹੋਵੇ।
ਕਿੰਨੀ ਹੁਣ ਉਮਰ ਹੋ ਗਈ?
ਮੇਰੀ ਉਮਰ ਜੀ ਵੀਹ ਵੀਹ ਤੋਂ ਪਲੱਸ ਹੋ ਗਈ ਹੈ ਜੀ।
ਵੀਹ ਪਲੱਸ ਹੋ ਗਈ।
ਹਾਂਜੀ।
ਅਸੀਂ ਪਹਿਲਾਂ ਇੱਕ ਵੀਡੀਓ ਵੇਖੀ ਸੀ ਸੋਸ਼ਲ ਮੀਡੀਆ 'ਚ, ਤੁਸੀਂ ਇੱਕ ਲੇਬਰ ਦਾ ਕੰਮ ਕਰਦੇ ਸੀ, ਨਾਲ ਗਾਉਂਦੇ ਵੀ ਸੀ ਤੇ ਲੇਬਰ ਵੀ ਕਰਦੇ ਸੀ।
ਹਾਂਜੀ, ਬਾਕੀ ਤੁਹਾਨੂੰ ਪਤਾ ਕਿ ਸਮੇਂ ਦੇ ਹਿਸਾਬ ਦੇ ਨਾਲ ਚੱਲਣਾ ਪੈਂਦਾ, ਸਮੇਂ ਦੇ ਅੱਗੇ ਕਿਸੇ ਵੀ ਇਨਸਾਨ ਦਾ ਜ਼ੋਰ ਨਹੀਂ ਹੈਗਾ ਤੇ ਬਾਕੀ ਇਹ ਸਮੇਂ ਦੇ ਰੰਗ ਆ ਹਨਾ, ਜਿਵੇਂ ਦੇ ਉਹ ਵਿਖਾਈ ਜਾਂਦਾ ਤੇ ਇਨਸਾਨ ਨੂੰ ਵੇਖਣੇ ਪੈਂਦੇ ਆ। ਜੇ ਉਹ ਸਮਾਂ ਚਾਹਵੇ ਤੇ ਇਨਸਾਨ ਨੂੰ ਕੱਖਾਂ 'ਚ ਵੀ ਰੋਲ ਸਕਦਾ, ਸਮਾਂ ਚਾਹਵੇ ਤੇ ਲੱਖਾਂ 'ਚ ਵੀ ਰੋਲ ਸਕਦਾ।
ਕਿਆ ਬਾਤ ਹੈ, ਬਹੁਤ ਸੋਹਣੀ ਸੋਚ ਆ ਬੱਚੇ ਦੀ। ਅਸੀਂ ਚਾਹਾਂਗੇ ਸਭ ਤੋਂ ਪਹਿਲਾਂ ਆਪਾਂ ਦਰਸ਼ਕਾਂ ਤੱਕ ਕੋਈ ਇੱਕ ਅਜਿਹਾ ਗਾਣਾ ਜਿਹੜਾ ਮੈਂ ਆਵਾਜ਼ ਗੱਲ ਕੀਤੀ ਵੀ ਬੁਲੰਦ ਆਵਾਜ਼ ਦਾ ਮਾਲਕ ਆਕਾਸ਼ ਖਾਨ, ਉਹ ਗਾਣਾ ਸ਼ੇਅਰ ਕੀਤਾ ਜਾਵੇ।
ਹਾਂਜੀ ਬਿਲਕੁਲ ਜੀ। ਜੇ ਤੂੰ ਅੱਖੀਆਂ ਦੇ ਸਾਹਮਣੇ ਨੀ ਰਹਿਣਾ ਤੇ ਬੀਬਾ ਸਾਡਾ ਦਿਲ ਮੋੜ ਦੇ, ਜੇ ਤੂੰ ਅੱਖੀਆਂ ਦੇ ਸਾਹਮਣੇ ਨੀ ਰਹਿਣਾ ਤੇ ਬੀਬਾ ਸਾਡਾ ਦਿਲ ਮੋੜ ਦੇ, ਜੇ ਤੂੰ ਅੱਖੀਆਂ ਦੇ ਸਾਹਮਣੇ ਨੀ ਰਹਿਣਾ
ਅੱਖੀਆਂ ਦੇ ਸਾਹਮਣੇ ਨੀ ਰਹਿਣਾ, ਤੇ ਬੀਬਾ ਸਾਡਾ ਦਿਲ ਮੋੜ ਦੇ। ਹਾਂ, ਤੇਰਾ ਨਿੱਤ ਦਾ ਵਿਛੋੜਾ ਨਹੀਂ ਓ ਸਹਿਣਾ, ਤੇ ਬੀਬਾ ਸਾਡਾ ਦਿਲ ਮੋੜ ਦੇ। ਜੇ ਤੂੰ ਅੱਖੀਆਂ ਦੇ ਸਾਹਮਣੇ ਨੀ ਰਹਿਣਾ, ਤੇ ਬੀਬਾ ਸਾਡਾ ਦਿਲ ਮੋੜ ਦੇ। ਓ
ਆਕਾਸ਼, ਇਹ ਗਾਣੇ ਗਾਉਣ ਦਾ ਸ਼ੌਂਕ ਕਿੱਥੋਂ ਪੈਦਾ ਹੋਇਆ?
ਇਹ ਸ਼ੌਂਕ ਜੀ ਮੈਨੂੰ ਬਚਪਨ ਤੋਂ ਹੀ ਆ ਕਿ ਬਾਕੀ ਜਦੋਂ ਦਾ ਮੈਂ ਛੋਟਾ ਹੁੰਦਾ ਸੀ ਉਦੋਂ ਤੋਂ ਮੈਂ ਗਾਉਂਦਾ ਸੀ ਹਨਾ, ਤੇ ਚੱਲੀ ਜਾਂਦਾ ਹੈ ਬਸ।
ਤੇ ਕੋਈ ਉਸਤਾਦ ਕਿਤੇ ਧਾਰਿਆ ਵਾ ਕਿ ਜਾਂ ਅਜੇ ਵੀ?
ਹਾਂਜੀ, ਮੈਂ ਪਹਿਲਾਂ ਨਹੀਂ ਸੀ ਸਿੱਖਦਾ, ਤੇ ਬਾਕੀ ਜਦੋਂ ਮੇਰੀਆਂ ਅੱਜ ਤੋਂ ਪੰਜ ਛੇ ਮਹੀਨੇ ਜਦੋਂ ਇੰਟਰਵਿਊਆਂ ਹੋਈਆਂ ਤਾਂ ਫਿਰ ਉਦੋਂ ਤੋਂ ਹੀ ਮੈਂ ਸਿੱਖਣਾ ਸਟਾਰਟ ਕੀਤਾ ਹੈ ਕਿ ਮੇਰੇ ਗੁਰੂ ਜੀ ਜਨਾਬ ਮਾਹੀ ਜੀ, ਜਿਨ੍ਹਾਂ ਤੋਂ ਮੈਂ ਸਿੱਖ ਰਿਹਾ ਹਾਂ, ਜਿੰਨੇ ਵੀ ਸਿੱਖਿਆ ਮੈਂ ਉਹਨਾਂ ਤੋਂ ਲੈ ਰਿਹਾ ਹਾਂ।
ਹਾਂ।
ਹਾਂਜੀ।
ਤੇ ਉਹ ਪਹਿਲਾਂ ਦੀ ਜ਼ਿੰਦਗੀ ਤੇ ਹੁਣ ਦੀ ਜ਼ਿੰਦਗੀ 'ਚ ਕਿੰਨਾ ਕੁ ਫਰਕ ਆ?
ਹਾਂਜੀ, ਬੜਾ ਵਧੀਆ ਲੱਗਦਾ ਆ ਕਿ ਪਹਿਲਾਂ ਵੀ, ਕਿਉਂਕਿ ਪਹਿਲਾਂ ਵੀ ਵਧੀਆ ਹੀ ਲੱਗਦਾ ਸੀ। ਮੈਂ ਪਹਿਲਾਂ ਵੀ ਕਹਿ ਚੁੱਕਾ ਹਾਂ ਕਿ ਇਹ ਮਾਲਕ ਦੇ ਰੰਗ ਆ, ਸਮੇਂ ਦੇ ਰੰਗ ਆ।
ਹੂੰ।
ਤੇ ਪਹਿਲਾਂ ਵੀ ਮਜ਼ੇ ਹੀ, ਹੁਣ ਵੀ ਮਜ਼ੇ ਆ, ਹੁਣ ਤਾਂ ਐਨ ਨਜ਼ਾਰੇ ਲੱਗੇ ਪਏ ਆ।
ਨਜ਼ਾਰੇ ਲੱਗੇ ਪਏ ਆ।
ਹਾਂਜੀ।
ਤੇ ਹੁਣ ਜਦੋਂ ਜ- ਜਾਂਦੇ ਸਟੇਜਾਂ ਜਾਂਦੇ ਹੋ, ਫਿਰ ਕਿਸ ਤਰ੍ਹਾਂ ਹੁਣ ਕਿਸ ਤਰ੍ਹਾਂ ਮਹਿਸੂਸ ਹੁੰਦਾ?
ਹਾਂਜੀ, ਹੁਣ ਬੜਾ ਜ਼ਿਆਦਾ ਪ੍ਰਾਊਡ ਫੀਲ ਹੁੰਦਾ ਆ ਕਿ ਜਾਂ ਪਹਿਲਾਂ ਮੈਨੂੰ ਹਨਾ ਤਰਲੇ ਲੈਣੇ ਪੈਂਦੇ ਸੀ, ਟਾਈਮ ਮੰਗਣਾ ਪੈਂਦਾ ਸੀ, ਹੁਣ ਮੈਨੂੰ ਮੰਗਣ ਦੀ ਲੋੜ ਨਹੀਂ ਪੈਂਦੀ ਕਿ ਇੰਨਾ ਕੁ ਮੇਰੇ ਉਸਤਾਦ ਜੀ ਦਾ ਮੇਰੇ ਉੱਤੇ ਕਰਮ ਹੋ ਗਿਆ ਕਿ ਮੈਂ ਜਿੱਥੇ ਖੜ੍ਹ ਜਾਂਦਾ ਹਾਂ ਕਿ ਲੋਕ ਮੈਨੂੰ ਆਪ ਕਹਿੰਦੇ ਨੇ ਕਿ ਤੂੰ ਗਾ ਕੁਛ, ਭਾਵੇਂ ਇੱਕ ਦੋ ਮਿੰਟ ਵਾਸਤੇ ਸੁਣਾ, ਤੂੰ ਸੁਣਾ ਜ਼ਰੂਰ ਐਵੇਂ ਦਾ।
ਕਿਸ ਤਰ੍ਹਾਂ ਲੱਗੀ ਇਹ ਸਿੰਗਿੰਗ ਇੰਡਸਟਰੀ, ਕਿੱਦਾਂ ਲੱਗੀ ਹੁਣ?
ਬੜਾ ਵਧੀਆ ਲੱਗਿਆ ਮੈਨੂੰ ਕਿ ਆ ਕੇ ਕਿ ਮਤਲਬ ਹੁਣ ਮੇਰਾ ਇੱਕ ਪੈਸ਼ਨ ਹੀ ਇਹ ਬਣ ਗਿਆ ਹੈ, ਪੈਸ਼ਨ ਵੀ ਉਹ ਜੋ ਵੀ ਸਾਰਾ ਕੁਛ ਹੀ ਹੁਣ ਮੈਨੂੰ ਕਿ ਜੇ ਮੈਂ ਕਮਾਈ ਵੀ ਕਰਦਾ, ਮੈਨੂੰ ਸਿੰਗਿੰਗ ਲਾਈਨ ਤੋਂ ਮੈਨੂੰ ਪੈਸੇ ਵੀ ਮਿਲਦੇ ਆ, ਬਸ ਮੈਨੂੰ ਵਧੀਆ ਲੱਗਿਆ, ਇਹ ਤੋਂ ਵੱਧ ਹੋਰ ਮੈਂ ਕੁਛ ਕਹਿ ਹੀ ਨਹੀਂ ਸਕਦਾ।
ਬਹੁਤ ਵਧੀਆ। ਅਹ ਕਿਹੜਾ ਹੁਣ ਗਾਣਾ ਸਾਡੇ ਦਰਸ਼ਕਾਂ ਨੂੰ ਸੁਣਾਓਗੇ? ਕੋਈ ਪੰਜਾਬੀ ਗਾਣਾ ਕੋਈ ਜੇ ਸੁਣਾ ਦਿਓ।
ਹਾਂਜੀ। ਹੂੰ।
ਖੁਸ਼ ਬੜਾ ਹੋ ਲਿਆ ਤੂੰ, ਹੁਣ ਰੋ ਲੈ ਲੁਕ ਲੁਕ ਕੇ, ਤੈਨੂੰ ਸਮਝ ਆਇਆ ਸੀ ਰੋਵੇਂਗਾ ਲੁਕ ਲੁਕ ਕੇ। ਇਹ ਸੋਚਣਾ ਤੂੰ ਲਾਉਣ ਤੋਂ ਪਹਿਲਾਂ ਸੀ, ਚੱਲਦੀ ਲਾ ਉਹ ਜ਼ਿੰਦਗੀ ਜੀ ਜਿਹੜੀ ਉਹਦੇ ਆਉਣ ਤੋਂ ਪਹਿਲਾਂ ਸੀ। ਚੱਲਦੀ ਲਾ ਉਹ ਜ਼ਿੰਦਗੀ ਜੀ ਜਿਹੜੀ ਉਹਦੇ ਆਉਣ ਤੋਂ ਪਹਿਲਾਂ ਸੀ। ਜੋ ਉਹਨਾਂ ਨਾਲ ਵੇਖੇ ਸੀ ਉਹ ਨਾਲ ਹੀ ਲੈ ਗਏ ਨੇ, ਤੇਰੇ ਕੋਲ ਤਾਂ ਉਹੀ ਬਿਖਰੇ ਸੁਪਨੇ ਰਹਿ ਗਏ ਨੇ। ਇਹ ਸੋਚਣਾ ਤੂੰ ਲਾਉਣ ਤੋਂ ਪਹਿਲਾਂ ਸੀ, ਚੱਲਦੀ ਲਾ ਉਹ ਜ਼ਿੰਦਗੀ ਜੀ ਜਿਹੜੀ ਉਹਦੇ ਆਉਣ ਤੋਂ ਪਹਿਲਾਂ ਸੀ।
ਆਕਾਸ਼, ਕਹਿੰਦੇ ਜਿਹੜੀ ਇਹ ਇੰਡਸਟਰੀ ਹੈਗੀ ਹੈ, ਕਾਫੀ ਮਹਿੰਗੀ ਇੰਡਸਟਰੀ ਹੈਗੀ ਹੈ ਸਿੰਗਿੰਗ ਲਾਈਨ ਦੀ।
ਹਾਂਜੀ, ਇਹ ਤਾਂ ਗੱਲ ਬਿਲਕੁਲ ਸਹੀ ਹੈ ਜੀ। ਤੇ ਬਾਕੀ ਇੱਦਾਂ ਹੀ ਆ ਕਿ ਜੇ ਸਮੇਂ ਦੇ ਹਿਸਾਬ ਨਾਲ ਚੱਲੀ ਚੱਲਣਾ ਹੀ ਪੈਂਦਾ ਹੈ ਇੱਕ ਸਿੰਗਰ ਨੂੰ ਵੀ, ਕਿ ਪਹਿਲਾਂ ਕਿਉਂਕਿ ਕੋਈ ਵੀ ਸਿੰਗਰ ਹੁੰਦਾ ਆ, ਉਹ ਪਹਿਲਾਂ ਘੱਟ ਬਜਟ 'ਤੇ ਕਰਦਾ ਆ ਜੋ ਵੀ ਕਰਦਾ। ਜਿਵੇਂ ਜਿਵੇਂ ਬਾਬਾ ਜੀ ਦੀ ਉਸ ਇਨਸਾਨ ਦੇ ਉੱਪਰ ਕਿਰਪਾ ਹੋਈ ਜਾਂਦੀ ਹੈ ਤਾਂ ਫਿਰ ਐਵੇਂ ਐਵੇਂ ਹੀ ਹੈ ਨਾ ਵੱਡੇ ਤੋਂ ਵੱਡੇ ਪ੍ਰੋਜੈਕਟ ਕਰਨ ਲੱਗ ਜਾਂਦੇ ਆ ਅਤੇ ਫਿਰ ਚੱਲੀ ਜਾਂਦਾ ਹੈ ਬਸ।
ਪਰਿਵਾਰ 'ਚ ਹੁਣ ਕਿੰਨਾ ਕੁ- ਕਿੱਦਾਂ ਸਪੋਰਟ ਕਿੰਨੀ ਮਿਲਦੀ ਪਰਿਵਾਰ ਦੀ?
ਹਾਂਜੀ, ਮੈਨੂੰ ਪਰਿਵਾਰ ਵੱਲੋਂ ਵੀ ਵਾਧੂ ਸਪੋਰਟ ਮਿਲਦੀ ਆ, ਮੇਰੇ ਮੰਮਾ ਵੱਲੋਂ, ਮੇਰੀ ਭੈਣ ਵੱਲੋਂ ਹੈ ਨਾ, ਛੋਟੀ ਸਿਸਟਰ ਆ, ਚਾਚੇ ਤਾਇਆਂ ਵੱਲੋਂ ਪੂਰੀ ਸਪੋਰਟ ਮਿਲਦੀ ਆ ਅਤੇ ਪੂਰੇ ਪਿੰਡ ਵੱਲੋਂ ਬਹੁਤ ਜ਼ਿਆਦਾ ਮੈਨੂੰ ਪਿਆਰ ਮਿਲਦਾ ਆ, ਬਹੁਤ ਸਪੋਰਟ ਮਿਲਦੀ ਆ ਅਤੇ ਬਹੁਤ thanks ਕਰਦਾ ਕਿ ਮੈਨੂੰ ਇੰਨੇ ਚਾਹੁਣ ਵਾਲੇ ਬੈਠੇ ਨੇ।
ਇੰਡਸਟਰੀ ਕੋਈ ਗਾਣਾ ਲਾਂਚ ਹੋਇਆ ਕੋਈ?
ਹਾਂਜੀ, ਮੇਰੇ ਇੱਕ ਤੋਂ ਦੋ ਗਾਣੇ ਆਏ ਨੇ ਅਤੇ ਬਾਬਾ ਜੀ ਦੀ ਕਿਰਪਾ ਦੇ ਨਾਲ ਹੋਰ ਵੀ ਬਹੁਤ ਸਾਰੇ ਆਪਾਂ ਗਾਣੇ ਕਰਦੇ ਪਏ ਹਾਂ ਅਤੇ ਬਾਕੀ ਇੱਕ ਬਹੁਤ ਜਲਦ ਆਪਾਂ ਗਾਣਾ ਕਰਨ ਲੱਗੇ ਹਾਂ। ਮੇਰੇ ਵੀਰ ਦਾ ਨਾਮ ਆ ਪ੍ਰਭ, ਜਿਹਨੇ ਲਿਖਿਆ ਆ, ਉਹਦਾ ਗਾਣਾ ਹੈਗਾ ਸੀ ਇੱਦਾਂ। ਉਹ ਤੇਰੇ ਛੱਡ ਜਾਣ ਪਿੱਛੋਂ ਹਿੱਕ ਤਣੀ ਪਈ ਐ, ਦਾਰੂ ਕੁੜੇ ਆੜੀ ਸਾਡੀ ਬਣੀ ਪਈ ਐ, ਬੋਤਲ ਆ ਇੱਕ ਕੰਮ ਸੌਖਾ ਭੁੱਲਣਾ, ਛੱਡ ਦਿਲਾ ਹੁਣ ਕਿਸੇ ਤੇ ਨੀ ਡੁੱਲਣਾ, ਆ ਤੈਨੂੰ ਛੱਡ ਕੇ ਜੋ ਜ਼ਿੰਦਗੀ 'ਚ ਬਚਿਆ ਉਹੀ ਲਿਖਤਾ ਤੇ ਗਾਤਾ ਨੀ। ਆ ਮੁੰਡੇ ਨੂੰ ਸੀ ਨਸ਼ਾ ਤੇਰੇ ਪਿਆਰ ਦਾ, ਤੂੰ ਨਸ਼ਾ ਦਾਰੂ ਦਾ ਏ ਲਾਤਾ ਨੀ। ਹਾਂ, ਯਾਰਾਂ ਨੂੰ ਸੀ ਨਸ਼ਾ ਤੇਰੇ ਪਿਆਰ ਦਾ, ਤੂੰ ਨਸ਼ਾ ਦਾਰੂ ਦਾ ਏ ਲਾਤਾ ਨੀ।
ਆਕਾਸ਼, ਜਿਹੜੀ ਇੰਡਸਟਰੀ ਹੈਗੀ ਹੈ, ਇਹਦੇ ਵਿੱਚ ਲੋਕ ਕੀ ਗਾਣਾ ਕਿ- ਕਿਹੜੇ ਗਾਣੇ ਜ਼ਿਆਦਾ ਪਸੰਦ ਕਰਦੇ, ਕਿ ਮਤਲਬ ਕਿਹੜੀ ਲੋਕਾਂ ਦੀ ਚੋਇਸ ਕੀ ਹੈ?
ਇਹ ਤਾਂ ਵੇਖੋ ਜੀ ਸਾਰਿਆਂ ਦੀ, ਕਿਉਂਕਿ ਕਿੰਨੇ ਸਾਰੇ ਫੁੱਲ ਹੁੰਦੇ ਆ, ਹਰੇਕ ਫੁੱਲ ਦੀ ਆਪਣੀ ਆਪਣੀ ਖੁਸ਼ਬੂ ਹੁੰਦੀ ਆ ਅਤੇ ਇਸੇ ਤਰ੍ਹਾਂ ਲੋਕਾਂ ਦਾ ਵੀ ਆਪੋ ਆਪਣਾ ਦੌਰ ਆ।
ਹੂੰ
ਕਿਸੇ ਨੂੰ ਸੈਡ ਪਸੰਦ ਆ, ਕਿਸੇ ਨੂੰ ਰੋਮਾਂਟਿਕ, ਕਿਸੇ ਨੂੰ ਬੀਟ, ਅਤੇ ਬਾਕੀ ਸਾਰਿਆਂ ਦੀ ਥਿੰਕਿੰਗ ਆਪਾਂ ਕਿਸੇ ਨੂੰ ਜੱਜ ਨਹੀਂ ਕਰ ਸਕਦੇ।
ਨੌਜਵਾਨ ਪੀੜ੍ਹੀ ਕੀ ਸੁਣਨਾ ਪਸੰਦ ਕਰਦੀ?
ਨੌਜਵਾਨ ਤਾਂ ਪੀੜ੍ਹੀ ਜੀ ਤੁਹਾਨੂੰ ਪਤਾ ਹੀ ਹੈਗੀ, ਫੈਨ ਸਾਰੇ ਸਿੱਧੂ ਮੂਸੇਵਾਲੇ ਦੇ ਹੀ ਆ।
ਯਾਨੀ ਕਿ ਚੱਕਵੇਂ ਚੱਕਵੇਂ ਗਾਣੇ ਸੁਣਦੀ ਕੋਈ ਆਪਣਾ ਚੱਕਵਾਂ ਗਾਣਾ ਕੋਈ?
ਚੱਕਵਾਂ, ਬਿਲਕੁਲ ਜੀ, ਚੱਕਵਾਂ ਗਾਣਾ ਹਾਂਜੀ, ਇੱਕ ਮੇਰਾ ਚੱਕਵਾਂ ਜਿਹਾ ਵੀ ਆਇਆ ਸੀ ਐਵੇਂ ਦਾ ਹੀ ਕੁਝ, ਮੈਂ ਤੁਹਾਨੂੰ ਉਹੀ ਸੁਣਾਉਣਾ। ਉਹ ਦਿਲ ਖਾਵੇ ਡੱਕੇ ਡੋਲੇ ਨੀ, ਇੱਕ ਨਾਮ ਤੇਰਾ ਹੀ ਬੋਲੇ। ਦਿਲ ਖਾਵੇ ਡੱਕੇ ਡੋਲੇ ਨੀ, ਇੱਕ ਨਾਮ ਤੇਰਾ ਹੀ ਬੋਲੇ, ਇੱਕ ਨਾਮ ਤੇਰਾ ਹੀ ਬੋਲੇ ਮੇਰੇ ਸਿਰ ਚੜ੍ਹ ਕੇ ਨੀ ਬੱਲੀਏ। ਮੈਂ ਠੋਕ ਦਿੱਤੇ ਪੰਜ ਸੱਤ ਜਾਣੇ ਤੇਰੇ ਕਰਕੇ ਨੀ ਬੱਲੀਏ, ਮੈਂ ਠੋਕ ਦਿੱਤੇ ਪੰਜ ਸੱਤ ਜਾਣੇ ਤੇਰੇ ਕਰਕੇ ਨੀ ਬੱਲੀਏ।
ਬਹੁਤ ਸੋਹਣਾ। ਹੁਣ ਤੇ ਸਟਾਈਲ ਵੀ ਕਾਫੀ ਫਰਕ ਪੈ ਗਿਆ, ਵਾਲ ਵੀ ਬੜੇ ਸੋਹਣੇ ਬਣਾ ਲਏ ਆ, ਹੈਂ।
ਤੇ ਪਛਾ- ਮੈਂ ਤਾਂ ਫਿਰ ਪਛਾਣਿਆ ਨਹੀਂ, ਮੈਂ ਕਿਹਾ ਵੀ ਇਹ ਆਕਾਸ਼, ਇਹ ਕਿੱਥੋਂ ਆਕਾਸ਼ ਹੈ ਕਿ ਹੋਰ ਕੋਈ ਮੁੰਡਾ ਵਾ?
ਇਹ ਤਾਂ ਬਸ ਜੀ ਇਹ ਤੁਹਾਡਾ ਹੀ ਸ਼ੁਕਰ ਕਰਦਾ ਆ ਕਿ ਜੇ ਮੈਂ ਇਹ ਮਤਲਬ ਇੰਨਾ ਕੁਛ ਜੇ ਤੁਸੀਂ ਮੇਰੇ ਵਿੱਚ ਦੇਖ ਰਹੇ ਹੋ ਤੇ ਤੁਹਾਡੀ ਬਦੌਲਤ ਆ, ਮੇਰੇ ਉਸਤਾਦ ਜੀ ਦੀ ਕਿਰਪਾ ਆ। ਤੇ ਬਾਕੀ ਬਹੁਤ ਜ਼ਿਆਦਾ thanks ਕਰਦਾ ਜੀ, ਅਗਰ ਤੁਸੀਂ ਮੇਰੇ ਤੇ ਆਪਣੀ ਨਜ਼ਰ ਨਾ ਪਾਈ ਹੁੰਦੀ ਤੇ ਸ਼ਾਇਦ ਮੈਂ ਉੱਥੇ ਹੀ ਅੱਜ ਵੀ ਬਾਲਟੀ ਚੁੱਕਦਾ ਹਨਾ ਹੋਣਾ ਸੀ।
ਇਹ ਤੁਹਾਡੀ ਆਪਦੀ ਲਿਆਕਤ ਆ ਆਕਾਸ਼ ਜੀ, ਅਸੀਂ ਕੌਣ ਹੁੰਦੇ ਕਰਨ ਵਾਲੇ, ਇਹ ਤੇ ਉਸ ਗੁਰੂ ਸਾਹਿਬ ਦੀ ਕਿਰਪਾ ਵਾ, ਕਿਉਂਕਿ ਹਰੇਕ ਬੰਦੇ 'ਚ ਜਿਹੜੀ ਲਿਆਕਤ ਹੁੰਦੀ ਆ ਉਹ ਕਿਸੇ ਨਾ ਕਿਸੇ ਦੇ ਜ਼ਰੂਰ ਪਛਾਣੀ ਜਾਂਦੀ ਆ, ਕਿਉਂਕਿ ਜਿਹੜੀ ਹੀਰੇ ਦੀ ਪਛਾਣ ਉਹ ਜੌਹਰੀ ਪਛਾਣ ਜਾਣ ਸਕਦਾ ਵਾ। ਅਸੀਂ ਤਾਂ ਸਿਰਫ ਇੱਕ ਇੰਟਰਵਿਊ ਦਾ ਨਹੀਂ ਕਰਕੇ ਸਿਰਫ ਆਡੀਅੰਸ ਤੱਕ ਪਹੁੰਚਾ ਸਕਦੇ ਹਾਂ। ਸਾਡੇ ਆਡੀਅੰਸ ਤੱਕ ਕੋਈ ਮੈਸੇਜ ਦੇਣਾ ਚਾਹੋਗੇ ਕੋਈ?
ਅ, ਮੈਂ ਇਹੀ ਕਹਿਣਾ ਚਾਹੂੰਗਾ ਜੀ, ਅੱਗੇ ਵੀ ਤੁਸੀਂ ਬਹੁਤ ਸਾਰਾ ਮੈਨੂੰ ਪਿਆਰ ਆਪਣਾ ਦਿੱਤਾ ਏ ਅਤੇ ਮੈਨੂੰ ਤੁਹਾਡੇ ਪਿਆਰ ਦੀ ਹਾਲੇ ਵੀ ਬਹੁਤ ਜ਼ਿਆਦਾ ਜ਼ਰੂ ਲੋੜ ਆ ਅਤੇ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ। ਤਾਂ ਇੱਕ ਛੋਟੀ ਜਿਹੀ ਰਿਕੁਐਸਟ ਆ ਕਿ ਮੇਰਾ YouTube 'ਤੇ ਚੈਨਲ ਹੈ ਆਕਾਸ਼ ਖਾਨ, ਸਰਚ ਕਰਿਓ ਅਤੇ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰਿਓ ਅਤੇ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ ਅਤੇ ਪਿਆਰ ਦਿਓ ਬਸ।
ਆਖਰ ਤੇ ਅਹ, ਨੁਸਰਤ ਫਤਿਹ ਅਲੀ ਖਾਨ ਦਾ ਕੋਈ ਗਾਣਾ।
ਅ, ਹਾਂਜੀ, ਹਮ, ਉਹਨਾਂ ਦੀ ਇੱਕ ਗਜ਼ਲ ਆ, ਮੈਨੂੰ ਬਹੁਤ ਜ਼ਿਆਦਾ ਵਧੀਆ ਲੱਗਦੀ ਆ, ਮੈਂ ਅਕਸਰ ਹੀ ਗਾਉਂਦਾ ਹੁੰਦਾ। ਹਮ, ਨਾ ਸਵਾਲ ਬਣ ਕੇ ਮਿਲਾ ਕਰੋ, ਨਾ ਜਵਾਬ ਬਣ ਕੇ ਮਿਲਾ ਕਰੋ, ਨਾ ਸਵਾਲ ਬਣ ਕੇ ਮਿਲਾ ਕਰੋ, ਨਾ ਜਵਾਬ ਬਣ ਕੇ ਮਿਲਾ ਕਰੋ, ਮੇਰੀ ਜ਼ਿੰਦਗੀ ਮੇਰੇ ਖ਼ਵਾਬ ਹੈ, ਮੇਰੀ ਜ਼ਿੰਦਗੀ ਮੇਰੇ ਖ਼ਵਾਬ ਹੈ, ਨਾ ਖ਼ਵਾਬ ਬਣ ਕੇ ਮਿਲਾ ਕਰੋ, ਨਾ ਸਵਾਲ ਬਣ ਕੇ ਮਿਲਾ ਕਰੋ, ਨਾ ਜਵਾਬ ਬਣ ਕੇ ਮਿਲਾ ਕਰੋ।
ਬਹੁਤ ਜੀ, ਬਹੁਤ ਦਿਲਕਸ਼ ਆਵਾਜ਼ ਬੱਚੇ ਦੀ, ਵਾਕਈ ਹੀ ਦਿਲ ਖੁਸ਼ ਹੋ ਗਿਆ ਇਸ ਬੱਚੇ ਦੀ ਆਵਾਜ਼ ਸੁਣ ਕੇ। ਜੀਅ ਨਹੀਂ ਕਰਦਾ ਇੰਟਰਵਿਊ ਖਤਮ ਕਰੀਏ ਤੇ ਗਾਣੇ ਸੁਣਦੇ ਜਾਈਏ ਆਕਾਸ਼ ਦੇ, ਲੇਕਿਨ ਸਮਾਂ ਇਜਾਜ਼ਤ ਨਹੀਂ ਦਿੰਦਾ ਵੀ ਅਸੀਂ ਇਸ ਇੰਟਰਵਿਊ ਜ਼ਿਆਦਾ ਲੰਬਾ ਕਰ ਸਕੀਏ। ਤਾਂ ਸਾਡੀ ਅੱਜ ਦੀ ਵੀਡੀਓ ਤੁਹਾਨੂੰ ਕਿਸ ਤਰ੍ਹਾਂ ਲੱਗੀ, ਸਾਨੂੰ ਲਾਈਕ ਕਮੈਂਟ ਜ਼ਰੂਰ ਕਰਿਓ ਤੇ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਓ, ਕਿਉਂਕਿ ਇਸ ਬੱਚੇ ਨੂੰ ਤੁਹਾਡੇ ਵਰਗੇ ਵੀਰਾਂ ਦੀ ਸਪੋਰਟ ਦੀ ਲੋੜ ਆ। ਤੁਸੀਂ ਪਹਿਲਾਂ ਵੀ ਇਹਦੀ ਸਪੋਰਟ ਕੀਤੀ ਸੀ, ਅੱਜ ਵੀ ਜ਼ਰੂਰ ਸਪੋਰਟ ਕਰਿਓ। ਇਸ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਕਮੈਂਟ ਸ਼ੇਅਰ ਕਰਕੇ ਕਿਸੇ ਚੰਗੇ ਮੁਕਾਮ ਤੱਕ ਪਹੁੰਚਾਉਣ ਦੀ ਕੋਸ਼ਿਸ਼ ਕਰਿਓ। ਤਾਂ ਤਾਂ ਤੁਸੀਂ ਦੇ ਰਹੇ ਹੋ Khabar hun tak ਚੈਨਲ, ਮੈਂ ਹਾਂ ਕੁਲਦੀਪ ਸੰਦੀਪਾ, ਤਰਨਤਾਰਨ। ਅੱਜ ਜਿਸ ਫਨਕਾਰ ਦੇ ਨਾਲ ਤੁਸੀਂ ਰੂਬਰੂ ਹੋਣ ਜਾ ਰਹੇ ਹੋ, ਵੀਡੀਓ ਅੱਜ ਤੋਂ ਛੇ ਮਹੀਨੇ ਪਹਿਲਾਂ ਸੋਸ਼ਲ ਮੀਡੀਆ ਤੇ ਬਹੁਤ ਜ਼ਿਆਦਾ ਵਾਇਰਲ ਹੋਈ ਸੀ। ਛੋਟਾ ਜਿਹਾ ਬੱਚਾ ਜਿਹੜਾ ਵਾ ਇਹ ਮਜ਼ਦੂਰੀ ਕਰਦਾ ਸੀ, ਲੇਕਿਨ ਇੱਕ ਸ਼ੌਂਕ ਸੀ ਗਾਉਣ ਦਾ, ਜਿਸ ਕਰਕੇ ਉਸ ਸ਼ੌਂਕ ਨੇ ਹੀ ਇਹਨੂੰ ਗਾਂਹ ਲੈ ਆਂਦਾ।
ਤੇ ਬੀਬਾ ਸਾਡਾ ਦਿਲ ਮੋੜ ਦੇ, ਜੇ ਤੂੰ ਅੱਖੀਆਂ ਦੇ ਸਾਹਮਣੇ ਨਹੀਂ ਰਹਿਣਾ, ਤੇ ਬੀਬਾ ਸਾਡਾ ਦਿਲ ਮੋੜ ਦੇ।
ਜਿੰਨੇ ਖਾਨ ਆ ਬਹੁਤ ਸੁਰੀਲਾ ਗਾਉਂਦੇ ਨੇ ਤੇ ਮੈਂ ਚਾਹੁੰਦਾ ਹਾਂ ਕਿ ਮੈਂ ਵੀ ਉਹਨਾਂ ਵਾਂਗ ਗਾਵਾਂ, ਉਹਨਾਂ ਉਹਨਾਂ ਦੇ ਨਾਮ ਵਰਗਾ ਮੇਰਾ ਵੀ ਨਾਮ, ਮੇਰੀ ਵੀ ਉਸ ਤਰ੍ਹਾਂ ਦੀ ਸੇਮ ਪਹਿਚਾਣ ਹੋ। ਤੇ ਸਮੇਂ ਦੇ ਰੰਗ ਆ ਹਨਾ, ਜਿਵੇਂ ਦੇ ਉਹ ਵਿਖਾਈ ਜਾਂਦਾ ਤੇ ਇਨਸਾਨ ਨੂੰ ਵੇਖਣੇ ਪੈਂਦੇ ਆ। ਜੇ ਉਹ ਸਮਾਂ ਚਾਹਵੇ ਤੇ ਇਨਸਾਨ ਨੂੰ ਕੱਖਾਂ 'ਚ ਵੀ ਰੋਲ ਸਕਦਾ, ਸਮਾਂ ਚਾਹਵੇ ਤੇ ਲੱਖਾਂ 'ਚ ਵੀ ਰੋਲ ਸਕਦਾ।
ਪਹਿਲਾਂ ਦੀ ਜ਼ਿੰਦਗੀ ਤੇ ਹੁਣ ਦੀ ਜ਼ਿੰਦਗੀ 'ਚ ਕਿੰਨਾ ਕੁ ਫਰਕ ਹੈ?
ਪਹਿਲਾਂ ਮੈਨੂੰ ਹਨਾ ਤਰਲੇ ਲੈਣੇ ਪੈਂਦੇ ਸੀ, ਟਾਈਮ ਮੰਗਣਾ ਪੈਂਦਾ ਸੀ, ਹੁਣ ਮੈਨੂੰ ਮੰਗਣ ਦੀ ਲੋੜ ਨਹੀਂ ਪੈਂਦੀ ਕਿ ਇੰਨਾ ਕੁ ਮੇਰੇ ਉਸਤਾਦ ਜੀ ਦਾ ਮੇਰੇ ਉੱਤੇ ਕਰਮ ਹੋ ਗਿਆ ਕਿ ਮੈਂ ਜਿੱਥੇ ਖੜ੍ਹ ਜਾਂਦਾ ਹਾਂ ਕਿ ਲੋਕ ਮੈਨੂੰ ਆਪ ਕਹਿੰਦੇ ਨੇ ਕਿ ਤੂੰ ਗਾ ਕੁਛ, ਭਾਵੇਂ ਇੱਕ ਦੋ ਮਿੰਟ ਵਾਸਤੇ ਸੁਣਾ, ਤੂੰ ਸੁਣਾ ਜ਼ਰੂਰ।
ਕਿਸ ਤਰ੍ਹਾਂ ਲੱਗੀ ਇਹ ਸਿੰਗਿੰਗ ਇੰਡਸਟਰੀ, ਕਿੱਦਾਂ ਲੱਗੀ?
ਬੜਾ ਵਧੀਆ ਲੱਗਿਆ ਮੈਨੂੰ ਕਿ ਆ ਕੇ ਕਿ ਮਤਲਬ ਹੁਣ ਮੇਰਾ ਇੱਕ ਪੈਸ਼ਨ ਹੀ ਇਹ ਬਣ ਗਿਆ, ਪੈਸ਼ਨ ਵੀ ਉਹ ਜੋ ਵੀ ਸਾਰਾ ਕੁਛ ਹੀ ਹੁਣ ਮੈਨੂੰ ਕਿ ਜੇ ਮੈਂ ਕਮਾਈ ਵੀ ਕਰਦਾ, ਮੈਨੂੰ ਸਿੰਗਿੰਗ ਲਾਈਨ ਤੋਂ ਮੈਨੂੰ ਪੈਸੇ ਵੀ ਮਿਲਦੇ ਆ, ਬਸ ਮੈਨੂੰ ਵਧੀਆ ਲੱਗਿਆ। ਇਸ ਤੋਂ ਵੱਧ ਹੋਰ ਮੈਂ ਕੁਛ ਕਹਿ ਹੀ ਨਹੀਂ ਸਕਦਾ। ਉਹ ਜ਼ਿੰਦਗੀ ਜੀ ਜਿਹੜੀ ਉਹਦੇ ਆਉਣ ਤੋਂ ਪਹਿਲਾਂ ਸੀ। ਕਿਉਂਕਿ ਕੋਈ ਵੀ ਸਿੰਗਰ ਹੁੰਦਾ ਆ, ਉਹ ਪਹਿਲਾਂ ਘੱਟ ਬਜਟ ਤੇ ਕਰਦਾ ਆ, ਜੋ ਵੀ ਕਰਦਾ, ਜਿਵੇਂ ਜਿਵੇਂ ਬਾਬਾ ਜੀ ਦੀ ਉਸ ਇਨਸਾਨ ਦੇ ਉੱਪਰ ਕਿਰਪਾ ਹੋਈ ਜਾਂਦੀ ਹੈ ਤਾਂ ਫਿਰ ਐਵੇਂ ਐਵੇਂ ਹੀ ਹਨਾ। ਪਰਿਵਾਰ ਵੱਲੋਂ ਵੀ ਵਾਧੂ ਸਪੋਰਟ ਮਿਲਦੀ ਆ, ਮੇਰੇ ਮੰਮਾ ਵੱਲੋਂ, ਮੇਰੀ ਭੈਣ ਵੱਲੋਂ ਹਨਾ, ਛੋਟੀ ਸਿਸਟਰ ਆ, ਚਾਚੇ ਤਾਇਆਂ ਵੱਲੋਂ ਪੂਰੀ ਸਪੋਰਟ ਮਿਲਦੀ ਆ ਤੇ ਪੂਰੇ ਪਿੰਡ ਵੱਲੋਂ ਬਹੁਤ ਜ਼ਿਆਦਾ ਮੈਨੂੰ ਪਿਆਰ ਮਿਲਦਾ ਆ, ਬਹੁਤ ਸਪੋਰਟ ਮਿਲਦੀ ਆ ਤੇ ਬਹੁਤ thanks ਕਰਦਾ ਕਿ ਮੈਨੂੰ ਇੰਨੇ ਚਾਹਣ ਵਾਲੇ ਬੈਠੇ ਨੇ। ਨੌਜਵਾਨ ਤਾਂ ਪੀੜ੍ਹੀ ਜੀ ਤੁਹਾਨੂੰ ਪਤਾ ਹੀ ਹੈ ਕਿ ਫੈਨ ਸਾਰੇ ਸਿੱਧੂ ਮੂਸੇਵਾਲੇ ਦੇ ਹੀ ਆ। ਬਹੁਤ ਜ਼ਿਆਦਾ thanks ਕਰਦਾ ਜੀ, ਅਗਰ ਤੁਸੀਂ ਮੇਰੇ ਤੇ ਆਪਣੀ ਨਜ਼ਰ ਨਾ ਪਾਈ ਹੁੰਦੀ ਤੇ ਸ਼ਾਇਦ ਮੈਂ ਉੱਥੇ ਹੀ ਅੱਜ ਵੀ ਬਾਲਟੀ ਚੁੱਕਦਾ ਹਨਾ ਹੋਣਾ ਸੀ।
ਇਹ ਤੁਹਾਡੀ ਆਪਦੀ ਲਿਆਕਤ ਆ ਆਕਾਸ਼ ਜੀ, ਅਸੀਂ ਕੌਣ ਹੁੰਦੇ ਕਰਨ ਵਾਲੇ, ਇਹ ਤੇ ਉਸ ਗੁਰੂ ਸਾਹਿਬ ਦੀ ਕਿਰਪਾ ਵਾ, ਕਿਉਂਕਿ ਹਰੇਕ ਬੰਦੇ ਦੀ ਲਿਆਕਤ ਹੁੰਦੀ ਆ, ਉਹ ਕਿਸੇ ਨਾ ਕਿਸੇ ਦੇ ਜ਼ਰੂਰ ਪਛਾਣੀ ਜਾਂਦੀ ਆ।